ਦੇਖ ਰਹੇ ਹੋ Tricity ਦਾ CCTV ਔਰ ਸਭ ਤੋਂ ਪਹਿਲਾਂ ਖਬਰ ਜਿਹੜੀ ਆ ਰਹੀ ਹੈ ਮੋਹਾਲੀ ਤੋਂ ਆ ਰਹੀ ਹੈ। ਮੋਹਾਲੀ ਐਸਐਸਓਸੀ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸਰਹੱਦ ਦੇ ਪਾਸੋਂ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਹੈ। ਸਤਨਾਮ ਸਿੰਘ ਨਾਮ ਦਾ ਇਹ ਸ਼ਖਸ ਗ੍ਰਿਫਤਾਰ ਹੋਇਆ ਹੈ। ਪਾਕਿਸਤਾਨ ਆਧਾਰਿਤ ਤਸਕਰ ਦੇ ਨਾਲ ਇਸ ਦੇ ਤਾਰ ਜੁੜੇ ਹੋਏ ਸੀ। ਸਿਰਸਾ ਦੇ ਵਿੱਚ ਗ੍ਰੇਨੇਡ ਹਮਲੇ ਦੇ ਨਾਲ ਵੀ ਇਸ ਦੇ ਤਾਰ ਜੁੜੇ ਹੋਏ ਸੀ। ਤਾਂ Mohali special cell state special operation cell ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਸਰਹੱਦ ਦੇ ਪਾਰੋਂ ਤਸਕਰੀ ਮੋਡਿਊਲ ਦਾ ਪਰਦਾਫਾਸ਼ ਹੋਇਆ ਹੈ। ਸਤਨਾਮ ਸਿੰਘ ਨਾਮ ਦਾ ਸ਼ਖਸ ਗ੍ਰਿਫਤਾਰ ਹੋਇਆ ਹੈ। ਪਾਕਿਸਤਾਨ ਆਧਾਰਿਤ ਤਸਕਰ ਦੇ ਨਾਲ ਇਸ ਦੇ ਤਾਰ ਜੁੜੇ ਹੋਏ ਸੀ। ਸਿਰਸਾ ਦੇ ਵਿੱਚ ਗ੍ਰੇਨੇਡ ਹਮਲੇ ਦੇ ਨਾਲ ਵੀ ਇਸ ਦੇ ਤਾਰ ਜੁੜੇ ਹੋਏ ਦੱਸੇ ਜਾ ਰਹੇ ਨੇ। ਉਧਰ ਪੰਜਾਬ ਸਟੇਟ ਸਪੈਸ਼ਲ ਸੈੱਲ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਪਾਕਿਸਤਾਨ ਆਧਾਰਿਤ ਅੱਤਵਾਦੀ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਹੈ। ਅੱਤਵਾਦੀ ਸ਼ਹਿਜ਼ਾਦ ਭੱਟੀ ਦੇ ਮੁੱਖ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੰਮੂ ਦਾ ਰਹਿਣ ਵਾਲਾ ਰਮਨ ਕੁਮਾਰ ਗੋਲੂ ਗ੍ਰਿਫਤਾਰ ਹੋ ਚੁੱਕਿਆ ਹੈ। ਰਮਨ ਕੁਮਾਰ ਗੋਲੂ ਤੋਂ ਪਿਸਤੌਲ ਬਰਾਮਦ ਹੋ ਚੁੱਕਿਆ ਹੈ। ਅੰਬਾਲਾ ਪੁਲਿਸ ਸਟੇਸ਼ਨ ਧਮਾਕੇ ਦੇ ਵਿੱਚ ਵੀ ਸ਼ਾਮਿਲ ਸੀ। ਤਾਂ ਵੱਡੀ ਕਾਰਵਾਈ ਜਿਹੜੀ ਹੋਈ ਹੈ ਉਹ ਰਮਨ ਕੁਮਾਰ ਗੋਲੂ ਨੂੰ ਕਾਬੂ ਕਰਕੇ ਹੋਈ ਹੈ। ਪਾਕਿਸਤਾਨ ਆਧਾਰਿਤ ਅੱਤਵਾਦੀ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਹੈ। ਅੱਤਵਾਦੀ ਸ਼ਹਿਜ਼ਾਦ ਭੱਟੀ ਦੇ ਮੁੱਖ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੰਮੂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਰਮਨ ਕੁਮਾਰ ਗੋਲੂ, ਜਿਸ ਨੂੰ ਕਾਬੂ ਕੀਤਾ ਗਿਆ ਹੈ ਔਰ ਇਸ ਦੇ ਕੋਲੋਂ ਇੱਕ ਪਿਸਟਲ ਵੀ ਬਰਾਮਦ ਹੋਇਆ ਹੈ। ਉਧਰ ਪੰਚਕੁਲਾ ਦੇ ਵਿੱਚ ਰਿਸ਼ਤਿਆਂ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਪਿੰਡ ਰੈਲੀ ਦੇ ਵਿੱਚ ਬੱਚੇ ਦੀ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਹੱਤਿਆ ਦੇ ਦੋਸ਼ ਦੇ ਵਿੱਚ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦਾ ਨਾਮ ਅਜੇ ਦੱਸਿਆ ਜਾ ਰਿਹਾ ਹੈ। ਪੁੱਛਗਿੱਛ ਦੌਰਾਨ ਅਜੇ ਨੇ ਕਿਡਨੈਪਿੰਗ ਅਤੇ ਕਤਲ ਦੀ ਕਬੂਲ ਕਬੂਲ ਕੀਤਾ ਹੈ ਆਪਣੇ ਇਸ ਜੁਰਮ ਨੂੰ। ਮੁਲਜ਼ਮ ਨੇ ਇੱਕ ਕ੍ਰੈਚ ਤੋਂ ਇੱਕ ਇੱਕ ਸਾਲਾ ਰਿਵਾਂਸ਼ ਨੂੰ ਅਗਵਾ ਕੀਤਾ ਸੀ। ਰਿਵਾਂਸ਼ ਦੀ ਲਾਸ਼ ਸੁਖੋ ਮਾਜਰੀ ਬਾਈਪਾਸ ਦੇ ਨੇੜੇ ਝਾੜੀਆਂ ਦੇ ਵਿੱਚ ਸੁੱਟੀ ਗਈ ਸੀ। ਐਂਟੀ ਨਾਰਕੋਟਿਕ ਸੈੱਲ ਅਤੇ ਫੋਰੈਂਸਿਕ ਟੀਮ ਨੇ ਬੋਰੀ ਦੇ ਵਿੱਚੋਂ ਲਾਸ਼ ਬਰਾਮਦ ਕੀਤੀ ਹੈ। ਪੁਲਿਸ ਜਾਂਚ ਦੇ ਮੁਤਾਬਿਕ ਮਾਮਲਾ ਪ੍ਰੇਮ ਸੰਬੰਧਾਂ ਦਾ ਦੱਸਿਆ ਜਾ ਰਿਹਾ ਹੈ। ਮੁਲਜ਼ਮ ਮੁਤਾਬਿਕ ਇੱਕ ਸਾਲਾ ਬੱਚਾ ਰਿਵਾਂਸ਼ ਇਸ ਰਿਸ਼ਤੇ ਦੇ ਵਿੱਚ ਰੁਕਾਵਟ ਬਣਿਆ ਹੋਇਆ ਸੀ। ਪੁਲਿਸ ਦੇ ਵੱਲੋਂ ਬੱਚੇ ਦੀ ਮਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਬਹੁਤ ਹੈਰਾਨ ਕਰਨ ਵਾਲਾ ਇਹ ਮਾਮਲਾ, ਪਰੇਸ਼ਾਨ ਕਰਨ ਵਾਲਾ ਇਹ ਮਾਮਲਾ ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, CCTV ਤਸਵੀਰਾਂ ਵੀ ਸਾਹਮਣੇ ਆਈਆਂ ਜਿੱਥੇ ਕਿ ਇੱਕ ਇੱਕ ਸਾਲਾ, ਮਹਿਜ਼ ਇੱਕ ਸਾਲਾ ਇਸ ਬੱਚੇ ਦੀ ਉਮਰ ਹੈ, ਇੱਕ ਸਾਲ ਇਸ ਦੀ ਉਮਰ ਹੈ ਔਰ ਇਸ ਨੂੰ ਕਿਡਨੈਪ ਕੀਤਾ ਗਿਆ ਔਰ ਉਸ ਤੋਂ ਬਾਅਦ ਇਸ ਨੂੰ ਜਾਨ ਤੋਂ ਮਾਰ ਦਿੱਤਾ ਗਿਆ ਔਰ ਵਜ੍ਹਾ ਪ੍ਰੇਮ ਸੰਬੰਧ ਦੀ ਦੱਸੀ ਜਾ ਰਹੀ ਹੈ।
कितने साल का बच्चा था, क्या नाम है?
ए, एक साल का बच्चा था, रियांश नाम है सर।
तो क्या हुआ था भैया?
मेरी घरवाली घर से आई थी, क्रेच में यहाँ छोड़ के गई थी बच्चे को।
हाँ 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 हाँ
दवाई लेने पता नहीं कहाँ जा रही थी, मेरे को तो पता नहीं था, घर से निकली थी।
हाँ हाँ हाँ।
यहाँ इनके बाद छोड़ के गई होगी घरवाली, पाँच दस मिनट बाद चली गई और इन्होंने फ़ोन करा होगा कि मैम आपका पर्स रह गया, पैसे भी उसमें है।
हाँ हाँ। हाँ हाँ।
उसने फ़ोन नहीं चक्का, स्विच ऑफ आ रहा था।
हाँ।
फिर बाद में फिर उन्होंने फ़ोन करा, इसका फ़ोन लग गया कि मैम आपके फ़ोन में पर्स में है।
हाँ।
वो कह रही बच्चा कहाँ है, रो तो नहीं रहा है? वो कह रहे आपका हस्बैंड ले गए मुंडे को। मेरी घरवाली कह रही मेरे हस्बैंड तो यहाँ है ही नहीं, वो तो काम कर रहे हैं। तो इतने में आई और उन्होंने देखा तो है ही नहीं है।
हाँ हाँ।
कह रही ले गए, तुम ही लेके गई है, चलने नहीं दे रही थी बात।
तो कौन कौन ले गए हैं आपको पता है?
एक एक जेंट्स था, एक लेडीज़ है।
तो क्या बोल के लेकर गए हैं फिर ऐसे वो?
वो कह रहे हैं मैं इसका पिता हूँ लड़के का।
ਉਧਰ ਮੋਹਾਲੀ ਪੁਲਿਸ ਦੇ ਵੱਲੋਂ ਛੱਬੀ ਜਨਵਰੀ ਦੇ ਮੱਦੇਨਜ਼ਰ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਹੈ। ਅਣਸੁਖਾਵੀ ਘਟਨਾ ਨੂੰ ਰੋਕਣ ਦੇ ਵਾਸਤੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਏਅਰਪੋਰਟ ਚੌਕ ਤੋਂ ਮੋਹਾਲੀ ਫੇਜ਼ ਛੇ ਤੱਕ ਵਿਸ਼ੇਸ਼ ਨਾਕੇ ਲਗਾਏ ਗਏ ਨੇ। ਕਰੀਬ ਪੁਲਿਸ ਕਾਫੀ ਪੁਲਿਸ ਮੁਲਾਜ਼ਮ ਜਿਹੜੇ ਨੇ ਵੱਖ-ਵੱਖ ਥਾਵਾਂ ਤੇ ਤੈਨਾਤ ਕੀਤੇ ਗਏ ਨੇ। ਸਰਹੰਦ ਦੇ ਰੇਲਵੇ ਲਾਈਨ ਤੇ ਧਮਾਕੇ ਮਗਰੋਂ ਅਲਰਟ ਤੇ ਹੈ ਪੰਜਾਬ ਪੁਲਿਸ।
ਇਹ ਜੀ ਪੂਰੀ ਮੋਹਾਲੀ ਜ਼ਿਲ੍ਹੇ 'ਚ ਛੱਬੀ ਜਨਵਰੀ ਦੇ ਮੱਦੇਨਜ਼ਰ ਰੱਖਦੇ ਵੱਖ-ਵੱਖ ਜਿਹੜੀਆਂ ਸੈਂਸਿਟਿਵ ਪਲੇਸਿਸ ਹੈ, ਗਵਰਨਮੈਂਟ ਬਿਲਡਿੰਗਸ ਹੈ, ਜਿਹੜੇ ਆਪਣੇ ਸਰਕਾਰੀ ਅਦਾਰੇ ਹੈ, ਜਿੱਥੇ ਜਿੱਥੇ ਸਾਡੇ ਝੰਡੇ, ਉਹਨਾਂ ਦੀ ਸਿਕਿਉਰਿਟੀ ਵਾਸਤੇ, ਜਿਹੜੀ ਕੋਈ ਮਾਰਕੀਟਸ ਹੈ, ਕਰਾਊਡਡ ਪਲੇਸਿਸ ਹੈ, ਮਾਲਸ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸਾਰੇ ਕਿਤੇ ਆਪਾਂ ਸਿਕਿਉਰਿਟੀ ਟਾਈਟਨ ਕੀਤੀ ਹੋਈ ਹੈ ਤਾਂ ਕਿ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਨਾ ਹੋਵੇ। ਇਹ ਜੀ ਟਾਈਮਿੰਗ ਤਾਂ ਕੋਈ ਇੱਦਾਂ ਪਰਟੀਕੂਲਰ ਹੈ ਨਹੀਂ, ਬਟ ਛੇ ਤੋਂ ਦਸ ਸਾਨੂੰ ਆਉਂਦੀ ਹੈ, ਬਟ ਆਪਾਂ ਟਰਾਈ ਕਰਦੇ ਹਾਂ ਵੀ ਇਸ ਤੋਂ ਅੱਗੇ ਪਿੱਛੇ ਵੀ ਰਹੇ ਤਾਂ ਜੋ ਕੋਈ ਪਰਟੀਕੂਲਰ ਟਾਈਮ ਕਿਸੇ ਨੂੰ ਪਤਾ ਨਾ ਲੱਗੇ, ਅਤੇ ਉਹ ਆਪਾਂ ਸਾਡੀ ਸਰਪ੍ਰਾਈਜ਼ ਹੀ ਚੈਕਿੰਗ ਹੁੰਦੀ ਹੈ।
ਉਧਰ ਇੱਕ ਖਬਰ ਮੋਹਾਲੀ ਤੋਂ ਆ ਰਹੀ ਹੈ। ਮੋਹਾਲੀ ਦੇ ਵਿੱਚ ਤੇਜ਼ ਰਫ਼ਤਾਰ B M W ਕਾਰ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਤੇਜ਼ ਰਫ਼ਤਾਰ B M W ਨੇ ਦੋ ਨੌਜਵਾਨਾਂ ਨੂੰ ਦਰੜ ਦਿੱਤਾ। ਘਟਨਾ ਦੌਰਾਨ ਸੋਲਾਂ ਸਾਲਾ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। B M W ਕਾਰ ਨੇ ਖੜੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਸੀ। ਤਸਵੀਰਾਂ B M W ਕਾਰ ਦੀਆਂ ਨੇ ਜੋ ਆਪ ਵੀ ਨੁਕਸਾਨੀ ਗਈ ਹੈ ਔਰ ਤੇਜ਼ ਰਫ਼ਤਾਰ ਦੇ ਵਿੱਚ ਸੀ ਇਹ B M W ਕਾਰ। ਤੇਜ਼ ਰਫ਼ਤਾਰ B M W ਨੇ ਦੋ ਨੌਜਵਾਨਾਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਨੂੰ ਦਰੜ ਦਿੱਤਾ ਗਿਆ। ਘਟਨਾ ਦੌਰਾਨ ਸੋਲਾਂ ਸਾਲਾ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। B M W ਕਾਰ ਨੇ ਖੜੇ ਮੋਟਰਸਾਈਕਲ ਨੂੰ ਟੱਕਰ ਮਾਰੀ ਸੀ, ਜਿਸ ਤੋਂ ਬਾਅਦ ਇਹ ਪੂਰਾ ਹਾਦਸਾ ਵਾਪਰਿਆ। ਤਾਂ ਤਸਵੀਰਾਂ ਤੁਸੀਂ ਘਟਨਾ ਦੀਆਂ ਦੇਖ ਸਕਦੇ ਹੋ, ਜਿਸ ਦੇ ਵਿੱਚ B M W ਕਾਰ ਜਿਹੜੀ ਹੈ ਉਸ ਦਾ ਉਸ ਦੇ ਨੁਕਸਾਨ ਤੋਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਰਹੀ ਹੋਵੇਗੀ ਔਰ ਜੋ ਇੰਨਾ ਵੱਡਾ ਨੁਕਸਾਨ ਹੋਇਆ ਹੈ ਔਰ ਜਿਸ ਮੋਟਰਸਾਈਕਲ ਨੂੰ ਇਸ ਕਾਰ ਨੇ ਟੱਕਰ ਮਾਰੀ ਹੈ, ਇਸ ਸ਼ਖਸ ਨੇ ਟੱਕਰ ਮਾਰੀ ਹੈ, ਉਹ ਜਿਹੜਾ ਨੌਜਵਾਨ ਸੀ, ਦੋ ਨੌਜਵਾਨ ਸੀਗੇ, ਉਹਨਾਂ ਦੇ ਵਿੱਚੋਂ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਤੇਜ਼ ਰਫ਼ਤਾਰ ਦੇ ਵਿੱਚ ਸੀ B M W, ਜਿਸ ਨੇ ਦੋ ਨੌਜਵਾਨਾਂ ਨੂੰ ਦਰੜ ਦਿੱਤਾ। ਘਟਨਾ ਦੌਰਾਨ ਸੋਲਾਂ ਸਾਲਾ ਨੌਜਵਾਨਾਂ ਨੌਜਵਾਨ ਦੀ ਮੌਤ ਹੋ ਗਈ ਹੈ ਔਰ B M W ਕਾਰ ਨੇ ਖੜੇ ਮੋਟਰਸਾਈਕਲ ਨੂੰ ਟੱਕਰ ਮਾਰੀ ਸੀ।
ਇੱਕ ਹੋਰ ਖਬਰ ਦਾ ਰੁਖ ਕਰਦੇ ਜੋ ਮੋਹਾਲੀ ਤੋਂ ਆ ਰਹੀ ਹੈ। ਮੈਟਰੋਪੋਲੀਟਨ ਸ਼ਹਿਰ ਦੀ ਤਰਜ਼ ਤੇ ਮੋਹਾਲੀ ਨੂੰ ਵਸਾਉਣ ਦੀਆਂ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਦੀ ਤਾਜ਼ਾ ਉਦਾਹਰਣ ਅੱਜ ਮੋਹਾਲੀ ਦੇ ਫੇਜ਼ ਗਿਆਰਾਂ ਦੇ ਵਿੱਚ ਸਥਿਤ ਦੁਕਾਨਦਾਰਾਂ ਨੇ ਆਪਣੇ ਦੁੱਖ ਫਰੋਲਦਿਆਂ ਕਿਹਾ ਕਿ ਪਿਛਲੇ ਡੇਢ ਸਾਲ ਤੋਂ ਫੇਜ਼ ਗਿਆਰਾਂ ਦੀ ਸੜਕ ਚੌੜੀ ਕਰਨ ਦਾ ਕੰਮ ਚੱਲ ਰਿਹਾ ਹੈ, ਪਰ ਹਾਲੇ ਤੱਕ ਇਹ ਕੰਮ ਪੂਰਾ ਨਹੀਂ ਹੋ ਸਕਿਆ। ਹਾਲਾਂਕਿ ਵੱਡੇ ਅਧਿਕਾਰੀਆਂ ਨੇ ਵੀ ਭਰੋਸਾ ਦਿੱਤਾ ਹੈ, ਪਰ ਕੰਮ ਪੂਰਾ ਨਹੀਂ ਹੋ ਪਾਇਆ ਹੈ।
ਅਸੀਂ ਇਸ ਵਕਤ ਖੜੇ ਹਾਂ ਮੋਹਾਲੀ ਦੇ ਫੇਜ਼ ਗਿਆਰਾਂ ਮੇਨ ਐਂਟਰੀ ਪੁਆਇੰਟ ਦੇ ਉੱਪਰ, ਜਿਹੜਾ ਕਿ ਚੰਡੀਗੜ੍ਹ ਤੋਂ ਮੋਹਾਲੀ ਐਂਟਰ ਹੁੰਦੀ, ਜਿਹੜੇ ਕਿ ਸ਼ੋਰੂਮ ਅੰਦਰ ਗਿਆਰਾਂ ਫੇਜ਼ ਮਾਰਕੀਟ ਦੀ ਜਿਹੜੇ ਕਿ ਸ਼ੋਰੂਮ ਹੈਗੇ ਨੇ, ਉਹਨਾਂ ਵਿੱਚ ਉਹਨਾਂ ਦੇ ਬਾਹਰ ਬਿਲਕੁਲ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਦ ਤੋਂ ਬੱਤਰ ਹੋਏ ਹੋਏ ਨੇ। ਮਾੜੀ ਜਿੰਨੀ ਬਰਸਾਤ ਪੈਣ ਤੋਂ ਬਾਅਦ ਹਾਲਾਤ ਇਸ ਕਦਰ ਬਣ ਜਾਂਦੇ ਨੇ ਕਿ ਸੜਕ ਨੂੰ ਪਾਰ ਕਰਨਾ ਇੱਕ ਤਰੀਕੇ ਨਾਲ ਕਹਿ ਸਕਦੇ ਕਿ ਟਾਸਕ ਜਿਹੜਾ ਕਿ ਬਣ ਜਾਂਦਾ, ਆਮ ਲੋਕਾਂ ਵਾਸਤੇ ਟਾਸਕ ਬਣ ਜਾਂਦਾ, ਤੇ ਜਿਸ ਦਾ ਖਾਮਿਆਜ਼ਾ ਆਮ ਦੁਕਾਨਦਾਰਾਂ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਉਹਨਾਂ ਦੀ ਦੁਕਾਨਾਂ ਤੱਕ ਪਹੁੰਚਣ ਲਈ ਜਿਹੜੀ ਕਿ ਉਹਨਾਂ ਦੀ ਅਪਰੋਚ ਜਿਹੜੀ ਸੜਕ ਤੋਂ ਕੁਝ ਹੀ ਮੀਟਰ ਦੀ ਸੜਕ ਤੋਂ ਜਿਹੜੀ ਕਿ ਅਪਰੋਚ ਹੈਗੀ ਆ, ਉੱਥੋਂ ਤੱਕ ਵੀ ਉਧਰ ਨੂੰ ਦੁਕਾਨਦਾਰਾਂ ਤੱਕ ਗਾਹਕ ਨਹੀਂ ਪਹੁੰਚ ਰਹੇ, ਜਿਸ ਨੂੰ ਲੈ ਕੇ ਮੋਹਾਲੀ ਦੇ ਫੇਜ਼ ਗਿਆਰਾਂ ਦੇ ਦੁਕਾਨਦਾਰਾਂ 'ਚ ਭਾਰੀ ਰੋਸ਼ ਪਾਇਆ ਜਾ ਰਿਹਾ ਤੇ ਉਹਨਾਂ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਪਿਛਲੇ ਡੇਢ ਸਾਲ ਤੋਂ ਅਜਿਹੇ ਹਾਲਾਤਾਂ ਤੋਂ ਸਾਨੂੰ ਜੂਝਣਾ ਪੈ ਰਿਹਾ। ਲਗਾਤਾਰ ਅਸੀਂ ਗਮਾਡਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲਗਾਤਾਰ ਇਸ ਸੰਬੰਧੀ ਮੰਗ ਪੱਤਰ ਵੀ ਦੇ ਰਹੇ ਹਾਂ, ਸਮੇਂ-ਸਮੇਂ ਸਿਰ ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ, ਲੇਕਿਨ ਉਸ ਤੋਂ ਬਾਵਜੂਦ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਜਿਹੜੀ ਕਿ ਰੇਂਗਦੀ ਪਈ, ਤੇ ਇੱਥੋਂ ਤੱਕ ਕਿ ਉਹਨਾਂ ਨੂੰ ਜਿਹੜੇ ਮੈਮੋਰੰਡਮ ਦਿੱਤੇ ਗਏ ਨੇ ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ। ਹਾਲਾਂਕਿ ਡੀਸੀ ਮੋਹਾਲੀ ਵੱਲੋਂ ਵੀ ਇਸ ਸੰਬੰਧੀ ਇੱਕ ਇੱਕ ਦੌਰਾ ਜਿਹੜਾ ਕਿ ਉਹਨਾਂ ਵੱਲੋਂ ਕਿ ਦੁਕਾਨਦਾਰਾਂ ਵੱਲੋਂ ਕਿਹਾ ਗਿਆ ਕਿ ਇੱਧਰ ਦਾ ਦੌਰਾ ਕੀਤਾ ਗਿਆ ਸੀ, ਲੇਕਿਨ ਉਸ ਦੇ ਬਾਵਜੂਦ ਵੀ ਕਿਸੇ ਤਰੀਕੇ ਦੀ ਰਿਪੇਅਰ ਦਾ ਕੰਮ ਜਾਂ ਕਿਸੇ ਤਰੀਕੇ ਦੀ ਉਹਨਾਂ ਨੂੰ ਰਾਹਤ ਦੇਣ ਦਾ ਕੰਮ ਇੱਧਰ ਅਜੇ ਤੱਕ ਨਹੀਂ ਕੀਤਾ ਗਿਆ। ਕਿਤੇ ਨਾ ਕਿਤੇ ਗਮਾਡਾ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਮੋਹਾਲੀ ਦੇ ਫੇਜ਼ ਗਿਆਰਾਂ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ। ਉਸ ਦੇ ਨਾਲ ਹੀ ਫੇਜ਼ ਪੰਜ ਦੇ ਵਿੱਚ ਵੀ ਹਾਲਾਤ ਜਿਹੜੇ ਕਿ ਹੈਗੇ ਨੇ ਬਦ ਤੋਂ ਬੱਤਰ ਹੋ ਚੁੱਕੇ ਨੇ। ਤਕਰੀਬਨ ਡੇਢ ਸਾਲ ਤੋਂ ਇਹ ਦੋ ਸੜਕਾਂ ਦਾ ਕੰਮ ਜਿਹੜਾ ਕਿ ਲਗਾਤਾਰ ਚੱਲ ਰਿਹਾ ਤੇ ਗਮਾਡਾ ਵੱਲੋਂ ਭਾਰੀ ਭਰਕਮ ਜੁਰਮਾਨੇ ਜਿਹੜੇ ਕਿ ਹੈਗੇ ਨੇ ਆਮ ਲੋਕਾਂ ਨੂੰ ਲਗਾਏ ਜਾਂਦੇ ਨੇ ਕਿ ਉਹਨਾਂ ਦਾ ਇਨਹਾਂਸਮੈਂਟ ਪਾਈ ਜਾਂਦੀ ਹੈ ਕਿ ਤੁਹਾਡੇ ਵੱਲੋਂ ਇੰਨੇ ਦਿਨ ਜਿਹੜਾ ਕਿ ਹੈਗਾ ਟੈਕਸ ਨਹੀਂ ਭਰਿਆ ਗਿਆ ਜਾਂ ਇਨਹਾਂਸਮੈਂਟ ਨਹੀਂ ਦਿੱਤੀ ਗਈ, ਤਾਂ ਉਸ ਦੇ ਉੱਪਰ ਵਿਆਜ ਲੱਗਦਾ ਪਿਆ। ਤੇ ਜੇਕਰ ਹੁਣ ਗਮਾਡਾ ਦੀ ਗੱਲ ਕੀਤੀ ਜਾਵੇ ਤਾਂ ਗਮਾਡਾ ਦੇ ਉੱਪਰ ਵੱਲੋਂ ਜਿਹੜਾ ਕਿ ਡੇਢ ਸਾਲ ਤੋਂ ਇੱਕ ਸੜਕ ਨੂੰ ਬਣਾਉਣ ਨੂੰ ਲੈ ਕੇ ਜਿਹੜਾ ਕਿ ਕੰਮ ਛੇੜਿਆ ਗਿਆ ਤੇ ਲੇਕਿਨ ਅਜੇ ਤੱਕ ਉਹ ਕੰਮ ਮੁਕੰਮਲ ਨਹੀਂ ਹੋ ਸਕਿਆ। ਲੋਕਾਂ ਦਾ ਕਹਿਣਾ ਕਿ ਪਹਿਲਾਂ ਪਾਈਪਲਾਈਨ ਜਿਹੜੀ ਹੈਗੀ ਹੈ ਸੜਕ ਤੋਂ ਕੁਝ ਮੀਟਰ ਦੂਰੀ ਤੇ ਪਾਈ ਜਾ ਰਹੀ ਸੀ, ਲੇਕਿਨ ਉਹਨਾਂ ਵੱਲੋਂ ਕਿਹਾ ਗਿਆ ਕਿ ਸੜਕ ਜਿਹੜੀ ਪਾਈਪਲਾਈਨ ਹੈ ਗਲਤ ਤਰੀਕੇ ਨਾਲ ਪਾਈ ਗਈ, ਤਾਂ ਇਸ ਕਰਕੇ ਉਧਰੋਂ ਦੁਬਾਰਾ ਇੱਕ ਵਾਰ ਫੇਰ ਪੱਟ ਕੇ ਤੇ ਦੂਸਰੇ ਪਾਸੇ ਪਾਈਪਲਾਈਨ ਨੂੰ ਵਿਛਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਸੀਗਾ। ਤੇ ਉਸ ਨੂੰ ਲੈ ਕੇ ਲਗਾਤਾਰ ਗਮਾਡਾ ਵੱਲੋਂ ਕਹਿ ਸਕਦੇ ਕਿ ਗਮਾਡਾ ਦੇ ਜਿਹੜੇ ਇੰਜੀਨੀਅਰ ਨੇ ਉਹਨਾਂ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲੀਆ ਨਿਸ਼ਾਨ ਨੇ ਕਿ ਕਰੋੜਾਂ ਰੁਪਏ ਦਾ ਨੁਕਸਾਨ ਉਹਨਾਂ ਵੱਲੋਂ ਪਹਿਲਾਂ ਵੀ ਕੀਤਾ ਗਿਆ ਤੇ ਹੁਣ ਦੁਕਾਨਦਾਰ ਦਾ ਆਰੋਪ ਹੈ ਕਿ ਉਹਨਾਂ ਦੀ ਦੁਕਾਨਾਂ ਚਲਾਉਣੀਆਂ ਜਿਹੜੀ ਕਿ ਤੇ ਦੁੱਭਰ ਹੋਈਆਂ, ਕਿਉਂਕਿ ਮਾੜੇ ਜਿਹੇ ਬਰਸਾਤ ਤੋਂ ਬਾਅਦ ਜਿਹੜਾ ਕੀ ਹੈਗਾ ਹਾਲਾਤ ਇੱਧਰ ਦਲਦਲ ਵਰਗੇ ਬਣ ਜਾਂਦੇ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਇਸ ਟਾਈਮ ਆਪਾਂ ਗਿਆਰਾਂ ਫੇਸ ਮਾਰਕੀਟ ਦੇ ਵਿੱਚ, ਮੇਨ ਬਾਜ਼ਾਰ ਦੇ ਵਿੱਚ ਖੜੇ ਆ। ਪਿਛਲੇ ਦੋ ਸਾਲ ਤੋਂ ਜਿਹੜੀਆਂ ਦਿੱਕਤਾਂ ਅਸੀਂ ਫੇਸ ਕਰ ਰਹੇ ਹਾਂ ਜੀ। ਸੜਕ ਡਬਲ ਕਰਨ ਦੇ ਚੱਕਰ 'ਚ ਇਹਨਾਂ ਨੇ ਪੱਟੀ ਹੈ, ਪਾਈਪਾਂ ਇੱਕ ਵਾਰੀ ਪਾਈਆਂ ਔਰ ਉਸ ਤੋਂ ਬਾਅਦ 'ਚ ਇਹਨਾਂ ਨੇ ਨਾ ਤੇ ਕੋਈ ਰਿਪੇਅਰ ਕੀਤੀ, ਫਿਰ ਇੱਕ ਵਾਰੀ ਉਖਾੜਨ ਲਈ ਦੁਬਾਰਾ ਪਾਈਆਂ ਪਾਈਆਂ। ਪਿਛਲੇ ਡੇਢ ਸਾਲ ਤੋਂ ਇਹਨਾਂ ਦਾ ਪ੍ਰੋਸੈਸ ਜਿਹੜਾ ਇੰਨਾ ਗੰਦਾ ਚੱਲ ਰਿਹਾ ਹੈ ਕਿ ਵੀ ਦੱਸਿਆ ਨਹੀਂ ਜਾ ਸਕਦਾ। ਇਸ ਟਾਈਮ ਇੱਥੇ ਜਿਹੜਾ ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ, ਦਲਦਲ ਵਰਗਾ ਬਣਿਆ ਹੋਇਆ।
डेढ़ साल से हम फेस कर रहे हैं। इन्होंने पाइप दब दी, कोई ड्रेनेज सिस्टम नहीं है। हाउस टैक्स के पीछे नोटिस देते हैं, मार्केट में सुविधा कोई नहीं है। आपके सामने देख लो क्या बुरा हाल है। ये डेढ़ साल से भुगत रहे हैं, कोई ध्यान नहीं दे रहा। परसों मैडम डी सी साहब आए थे, उन्होंने कहा ध्यान देंगे, देखते हैं क्या है। देखो आपके सामने बुरा हाल है। पंद्रह मिनट की बारिश में सारा सिस्टम खराब है, क्योंकि इन्होंने ड्रेनेज सिस्टम कोई नहीं दिया मार्केट में।
ਗਿਆਰਾਂ ਫੇਸ ਦੀ ਮਾਰਕੀਟ 'ਚ ਖੜ੍ਹੇ ਹਾਂ ਅਸੀਂ ਅਤੇ ਸਾਡੀ ਮਾਰਕੀਟ 'ਚ ਕਈ ਮਹੀਨਿਆਂ ਤੋਂ ਕਾਫੀ ਟਾਈਮ ਤੋਂ ਚਿੱਕੜ ਜਿਹਾ ਨੇ ਅਤੇ ਬਹੁਤ ਬੁਰਾ ਹਾਲ ਹੈ। ਨਾ ਕਸਟਮਰ ਨੂੰ ਨਾ ਸਾਨੂੰ ਆਉਣ ਜਾਣ ਨੂੰ ਰਸਤਾ ਹੈਗਾ ਅਤੇ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਕਈ ਜਗ੍ਹਾ ਰਿਕੁਐਸਟ ਕਰ ਚੁੱਕੇ ਹਾਂ ਅਤੇ ਸਾਡੇ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਚਿੱਕੜ ਹੈ, ਕਿੰਨਾ ਬੁਰਾ ਹਾਲ। ਇੰਨਾ ਮਾੜਾ ਹਾਲ ਤਾਂ ਪਿੰਡਾਂ 'ਚ ਨਹੀਂ ਹੁੰਦਾ। ਅਸੀਂ ਤਾਂ ਫਿਰ ਇਹ ਕਲਾ ਸਿਟੀ 'ਚ ਬੈਠੇ ਹਾਂ।
ਤੁਸੀਂ ਇਹ ਦ੍ਰਿਸ਼ ਦਿਖਾਓ ਜਰਾ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਕੀ ਹਿਸਾਬ ਕਿਤਾਬ ਹੈ। ਇਹ ਤਕਰੀਬਨ ਅੱਠ ਕੁ ਮਹੀਨੇ ਤੋਂ ਚੱਲ ਰਿਹਾ ਇਹ ਪੰਗਾ ਪ੍ਰੋਸੀਜਰ ਜਿਹੜਾ ਹੈਗਾ। ਇਹ ਕੁਛ ਨਾਲੇ ਪਾਉਣ ਦੀਆਂ ਗੱਲਾਂ ਹੋਈਆਂ ਸੀਗੀਆਂ, ਹੁਣ ਉਹ ਪਤਾ ਨਹੀਂ ਕਿਹੜੇ ਨਾਲੇ ਪਾਏ ਹੈ, ਕੀ ਕੀਤਾ। ਉਸ ਤੋਂ ਬਾਅਦ ਇਹ ਰੇਨ ਵਾਟਰ ਜਿਹੜਾ ਅੱਧੇ ਘੰਟੇ ਦੀ ਬਰਸਾਤ ਹੁੰਦੀ ਹੈ ਤੇ ਬੁਰਾ ਹਾਲ ਹੋ ਜਾਂਦਾ ਚਾਰ ਚਾਰ ਦਿਨ। ਕੋਈ ਪਾਰਕਿੰਗ ਦੀ ਪ੍ਰੋਬਲਮ ਹੈ ਨਹੀਂ ਇਹਦੇ ਵਿੱਚ ਸਾਨੂੰ ਫੈਸਿਲਿਟੀ, ਕੋਈ ਪੈਦਲ ਨਹੀਂ ਬੰਦਾ ਇੱਥੋਂ ਆ ਕੇ ਜਾ ਸਕਦਾ। ਅਸੀਂ ਆਪ ਹੀ ਅਗਰ ਦੁਕਾਨ ਟੱਪਣੀ ਹੋਵੇ ਤਾਂ ਸਾਨੂੰ ਇਹ ਲੱਗਦਾ ਵੀ ਨਦੀਆਂ ਦੇ ਉਸ ਪਾਰ ਜਾਣਾ ਪਏਗਾ ਸਾਨੂੰ।
ਉਧਰ ਬਨੂੜ ਵਿੱਚੋਂ ਲੰਘ ਰਹੇ ਭਾਰਤਮਾਲਾ ਪ੍ਰੋਜੈਕਟ ਦੇ ਕਰਕੇ ਕਿਸਾਨਾਂ ਨੂੰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਰੀਬ ਤੀਹ ਪਿੰਡਾਂ ਦੇ ਕਿਸਾਨਾਂ ਨੇ ਸਮੱਸਿਆ ਦੇ ਹੱਲ ਦੇ ਲਈ ਸਰਕਾਰ ਦੇ ਕੋਲ ਗੁਹਾਰ ਲਗਾਈ ਹੈ। ਪਿੰਡ ਮਨੌਲੀ ਸੂਰਤ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਭਾਰਤਮਾਲਾ ਪ੍ਰੋਜੈਕਟ ਜ਼ਮੀਨ ਤੋਂ ਪੰਦਰਾਂ ਫੁੱਟ ਉਚਾਈ ਤੇ ਬਣਾਇਆ ਜਾ ਰਿਹਾ ਹੈ, ਜਿਸ ਨਾਲ ਕਿਸਾਨਾਂ ਦੀ ਜ਼ਮੀਨ ਦੋ ਪਾਸੇ ਵੰਡੀ ਗਈ ਹੈ ਅਤੇ ਕਈ ਜਗ੍ਹਾ ਤੇ ਸਰਵਿਸ ਰੋਡ ਵੀ ਨਹੀਂ ਬਣਾਈ ਜਾ ਰਹੀ। ਪ੍ਰੋਜੈਕਟ ਤਹਿਤ ਬਨੂੜ ਦੇ ਅਠਾਰਾਂ ਪਿੰਡ ਅਤੇ ਡੇਰਾ ਬੱਸੀ ਦੇ ਬਾਰਾਂ ਪਿੰਡਾਂ ਦੇ ਕਿਸਾਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਹ ਜਿਹੜੀ ਸੜਕ ਹੈ, ਇਹ ਬਹੁਤ ਜ਼ਿਆਦਾ ਉੱਚੀ ਹੈ, ਜਿਹੜਾ ਕਿ ਇਹ ਕਿਸਾਨਾਂ ਦੀ ਮੰਗ ਬਹੁਤ ਦੇਰ ਤੋਂ ਚੱਲੀ ਆ ਰਹੀ ਸੀ। ਉਹ ਹੁਣ ਅਸੀਂ ਸਾਰੇ ਗੁਰਤੇਜ ਸਿੰਘ ਢਿੱਲੋਂ ਜੀ ਕੋਲ ਪਟਿਆਲੇ ਉਹਨਾਂ ਦੇ ਨਿਵਾਸ ਪਹੁੰਚੇ। ਉਹਨਾਂ ਨੇ ਸਾਰਿਆਂ ਦੀ ਗੱਲ ਸੁਣੀ, ਮੰਗ ਪੱਤਰ ਲਿੱਤਾ ਅਤੇ ਉਹਨਾਂ ਵਿਸ਼ਵਾਸ ਦਵਾਇਆ ਕਿ ਅਸੀਂ ਇਸ ਨੂੰ ਸਿਰੇ ਨੇਪਰੇ ਚਾੜਾਂਗੇ।
ਹਾਈਵੇ ਦੋ ਸੌ ਪੰਜ ਏ ਗ੍ਰੀਨਫੀਲਡ ਜੋ ਅੰਬਾਲੇ ਤੋਂ ਬਨੂੜ ਰੋਡ ਬਣ ਰਿਹਾ, ਉਹਦੇ 'ਚ ਬਾਸਮਾ, ਤੇਪਲਾ, ਬੁੱਢਣਪੁਰ, ਝੱਜੋ, ਨੱਗਲ, ਸਲੇਮਪੁਰ, ਮਨੌਲੀ ਸੂਰਤ, ਰਾਜੋ ਮਾਜਰਾ ਨੂੰ ਹੁੰਦੇ ਹੋਏ ਬਨੂੜ ਜਿਹੜਾ ਰੋਡ ਆ ਰਿਹਾ, ਉਹਦੇ 'ਚ ਕੀ ਹੈ ਜੀ, ਉਹ ਰੋਡ ਧਰਤਲ ਤੋਂ ਕਾਫੀ ਉੱਚਾ ਬਣਾਇਆ ਜਾ ਰਿਹਾ ਤੇ ਜਿਸ ਕਾਰਨ ਜਿਹੜੇ ਕਿਸਾਨਾਂ ਦੀ ਜਿਹੜੀ ਜ਼ਮੀਨਾਂ ਨੇ, ਉਹ ਕਈ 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 ਕਿਸਾਨਾਂ ਦੀ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ। ਕੁਝ ਜ਼ਮੀਨ ਸੱਜੇ ਰਹਿ ਗਈ, ਕੁਝ ਖੱਬੇ ਰਹਿ ਗਈ, ਜਿਸ ਕਰਕੇ ਜਿਹੜੇ ਸਰਕਾਰੀ ਰਸਤੇ ਸੀਗੇ ਉਹ ਬੰਦ ਹੋ ਗਏ ਨੇ ਤੇ ਕਿਸਾਨਾਂ ਨੂੰ ਆਪਸ ਇੱਕ ਦੂਜੇ ਨਾਲ ਜ਼ਮੀਨ ਦਾ ਅਟੈਚ ਹੋਣ ਦਾ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਤੇ ਦੂਜਾ ਕੀ ਹੈ ਕਿ ਉਹ ਜ਼ਮੀਨਾਂ ਰੋਡ ਤੋਂ ਨੀਵੀਆਂ ਹੋਣ ਕਾਰਨ ਨਾ ਤਾਂ ਉੱਥੇ ਕੁਝ ਬਣ ਸਕਦਾ ਹੈ, ਨਾ ਹੀ ਕੋਈ ਕਾਰੋਬਾਰ ਚਲਾ ਸਕਦੇ ਹੈ। ਕਿਸਾਨ ਲੰਬੇ ਸਮੇਂ ਤੋਂ ਇਸ ਸੰਬੰਧੀ ਮੰਗ ਕਰ ਰਹੇ ਸੀ ਕਿ ਇਸ ਦੇ ਨਾਲ ਨਾਲ ਜਿਹੜੀ ਜਗ੍ਹਾ ਨੈਸ਼ਨਲ ਹਾਈਵੇ ਦੀ ਬਚੀ ਪਈ ਹੈ, ਉੱਥੇ ਸਰਵਿਸ ਰੋਡ ਸਿਰੇ ਤੋਂ ਸਿਰੇ ਤੱਕ ਬਣਾਇਆ ਜਾਵੇ, ਤਾਂ ਜੋ ਕਿਸਾਨਾਂ ਦੀ ਜਿਹੜੀ ਜ਼ਮੀਨਾਂ ਨੇ ਉੱਥੇ ਕੋਈ ਕਾਰੋਬਾਰ ਕੀਤਾ ਜਾ ਸਕੇ, ਉਹਨਾਂ ਦੀ ਥੋੜ੍ਹੀ ਵੈਲਿਊ ਵੱਧ ਸਕੇ।
ਉਧਰ ਇੱਕ ਖਬਰ ਰਾਜਪੁਰਾ ਤੋਂ ਆ ਰਹੀ ਹੈ। ਰਾਜਪੁਰਾ ਬਾਈਪਾਸ ਤੇ ਸਲਿੱਪ ਰੋਡ ਖੋਲ੍ਹਿਆ ਗਿਆ ਹੈ। ਸਲਿੱਪ ਰੋਡ ਖੁੱਲਣ ਦੇ ਨਾਲ ਲੋਕਾਂ ਨੂੰ ਸਹੂਲਤ ਮਿਲੇਗੀ। ਲੰਬੇ ਸਮੇਂ ਤੋਂ ਬੰਦ ਗਗਨ ਚੌਂਕ ਤੋਂ ਪਟਿਆਲਾ ਜਾਣ ਵਾਲੀ ਸੜਕ ਜਿਹੜੀ ਹੈ, ਸਲਿੱਪ ਰੋਡ ਬੰਦ ਹੋਣ ਦੇ ਕਰਕੇ ਰਾਹਗੀਰਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਚੰਡੀਗੜ੍ਹ ਤੋਂ ਆਉਣ ਵਾਲੇ ਵਾਹਨਾਂ ਨੂੰ ਰਾਜਪੁਰਾ ਦੇ ਵਿੱਚੋਂ ਲੰਘਣਾ ਪੈਂਦਾ ਸੀ। ਰਾਜਪੁਰਾ ਦੇ ਵਿੱਚੋਂ ਲੰਘਣ ਦੇ ਕਰਕੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਣੀ ਹੋਈ ਸੀ। ਤਸਵੀਰਾਂ ਬਨੂੜ ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਬਣੀ ਹੋਈ ਸੀ ਜਦੋਂ ਤੱਕ ਇਹ ਸਲਿੱਪ ਰੋਡ ਨਹੀਂ ਖੁੱਲਿਆ ਸੀ, ਔਰ ਹੁਣ ਜਦੋਂ ਸਲਿੱਪ ਰੋਡ ਖੋਲ ਦਿੱਤਾ ਗਿਆ ਹੈ ਤਾਂ ਲੱਗ ਰਿਹਾ ਹੈ ਕਿ ਰਾਜਪੁਰਾ ਵਾਸੀਆਂ ਨੂੰ ਕੁਝ ਨਾ ਕੁਝ ਰਾਹਤ ਜ਼ਰੂਰ ਮਿਲੇਗੀ।
ਕਈ ਦਿਨਾਂ ਤੋਂ ਰਾਜਪੁਰਾ ਦੇ ਵਿੱਚ ਵਾਹਨ ਚਾਲਕਾਂ ਨੂੰ ਲੰਬੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਇੱਥੇ ਜੋ ਪਟਿਆਲਾ ਸਾਈਡ ਵੱਲ ਜੋ ਰੋਡ ਜਾਂਦਾ ਹੈ ਇਹ ਬੰਦ ਸੀ ਤੇ ਜਿਸ ਦੇ ਕਾਰਨ ਚੰਡੀਗੜ੍ਹ ਤੋਂ ਆਉਣ ਵਾਲੀ ਟ੍ਰੈਫਿਕ ਨੂੰ ਟਾਊਨ ਦੇ ਵਿੱਚ ਹੋ ਕੇ ਗੁਜ਼ਰਨਾ ਪੈ ਰਿਹਾ ਸੀ, ਜਿਸ ਦੇ ਨਾਲ ਕਿ ਜਿੱਥੇ ਵੱਡੇ ਜਾਮ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ, ਉੱਥੇ ਟ੍ਰੈਫਿਕ ਚਾਲਕਾਂ ਦਾ, ਵਾਹਨ ਚਾਲਕਾਂ ਦਾ ਲੰਮੇ ਸਮਾਂ ਵੀ ਖਰਾਬ ਹੁੰਦਾ ਸੀ। ਤੇ ਹੁਣ ਪ੍ਰਸ਼ਾਸਨ ਵੱਲੋਂ ਇੱਥੇ ਜੋ ਰਸਤਾ ਖੋਲ੍ਹ ਦਿੱਤਾ ਗਿਆ ਤੇ ਇਸ ਵਕਤ ਸਾਡੇ ਨਾਲ ਟ੍ਰੈਫਿਕ ਇੰਚਾਰਜ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦਾ ਸਰ ਹੁਣ ਵਾਹਨ ਚਾਲਕਾਂ ਨੂੰ ਇੱਕ ਸੁਵਿਧਾ ਪ੍ਰਦਾਨ ਕੀਤੀ ਗਈ ਹੈ ਜੀ?
ਮੈਂ Gurbachan Singh, incharge traffic police Rajpura. ਮੈਂ ਆਪ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਿਹੜੇ ਰਾਜਪੁਰਾ ਨਿਵਾਸੀ ਨੇ ਅਤੇ ਜਿਹੜੇ ਕਿ ਚੰਡੀਗੜ੍ਹ ਤੋਂ ਆ ਰਹੀ ਹੈ ਟੂ ਟੂ ਵਹੀਕਲ, ਟੂ ਪਹੀਆ ਵਾਹਨ, ਫੋਰ ਵਹੀਕਲ, ਫੋਰ ਪਹੀਆ ਵਾਹਨ, ਇਹ ਸਰ ਜੀ ਜਿੱਦਾਂ ਚੰਡੀਗੜ੍ਹ ਤੋਂ ਜਿਨ੍ਹਾਂ ਨੇ ਸੰਗਰੂਰ, ਪਟਿਆਲਾ, ਬਠਿੰਡਾ, ਮਾਨਸਾ ਜਾਣਾ, ਤਾਂ ਉਹ ਰਾਹ ਗਗਨ ਚੌਂਕ ਤੋਂ ਬਾਈਪਾਸ ਨੂੰ ਜਾਇਆ ਜਾਵੇ। ਜਿਹੜਾ ਬਾਈਪਾਸ ਦਾ ਜਿਹੜਾ ਰਸਤਾ ਹੈ ਉਹ ਖੋਲ੍ਹ ਦਿੱਤਾ ਗਿਆ ਹੈ, ਤਾਂ ਉਸ ਤੋਂ ਜਿਹੜੇ ਕਿ ਅੰਦਰ ਦੇ ਜਾਮ ਤੋਂ ਬਚਣ ਲਈ ਤੇ ਇੱਧਰ ਬਾਹਰ ਦੀ ਹੀ ਟ੍ਰੈਫਿਕ ਦੇ ਨੂੰ ਬਾਹਰ ਨੂੰ ਜਾਇਆ ਜਾਵੇ ਜੀ, ਬਾਹਰ ਦੇ ਰਸਤੇ ਨੂੰ ਜੀ। ਹਾਂਜੀ, ਧੰਨਵਾਦ।
ਹੁਣ ਪਹਿਲਾਂ ਜਿੱਥੇ ਵਾਹਨ ਚਾਲਕਾਂ ਦਾ ਟਾਈਮ ਖਰਾਬ ਹੁੰਦਾ ਸੀ ਜੀ, ਕਿ ਹੁਣ ਅੰਦਰ ਜਾਣ ਦੀ ਲੋੜ ਨਹੀਂ ਪੈਣੀ ਜੀ ਵਾਹਨ ਚਾਲਕਾਂ ਨੂੰ ਜੀ?
ਨਹੀਂ, ਹੁਣ ਦੇਖੋ ਜੀ, ਜਦੋਂ ਗਗਨ ਚੌਂਕ ਤੋਂ ਤੁਸੀਂ ਬਾਹਰ ਨੂੰ ਜਾਓਗੇ ਤੇ ਕੋਈ ਟ੍ਰੈਫਿਕ ਨਹੀਂ ਹੈਗੀ, ਕੋਈ ਸਮੱਸਿਆ ਨਹੀਂ ਹੈਗੀ ਤੇ ਬਾਹਰ ਨੂੰ ਹੀ ਜਾਇਆ ਜਾਵੇ। ਜੋ ਕਿ ਰਸਤਾ ਖੋਲ੍ਹਿਆ ਹੋਇਆ, ਫਿਰ ਵੀ ਜਿਹੜੇ ਅਸੀਂ ਉਹਨਾਂ ਨੂੰ ਰੋਕਦੇ ਹਾਂ ਤੇ ਉਹ ਅੰਦਰ ਨੂੰ ਜਾਂਦੇ ਆ। ਅੰਦਰ ਨੂੰ ਦੇਖੋ ਕਿੰਨਾ ਜਾਮ ਹੈ, ਨਾਲੇ ਸਮਾਂ ਖਰਾਬ ਹੁੰਦਾ ਤੇ ਬਾਹਰ ਇਸ ਕਰਕੇ ਤੇ ਬਾਹਰ ਨੂੰ ਹੀ ਬਾਈਪਾਸ ਤੋਂ ਲੰਘਿਆ ਜਾਵੇ ਜੀ।
ਅਗਲੀ ਖਬਰ ਦਾ ਰੁਖ ਕਰਦੇ ਜੋ ਕਿ ਰਾਜਪੁਰਾ ਤੋਂ ਆ ਰਹੀ ਹੈ। ਹਲਕਾ ਵਿਧਾਇਕ ਨੀਨਾ ਮਿੱਤਾ ਨੀਨਾ ਮਿੱਤਲ ਸਿਵਲ ਹਸਪਤਾਲ ਪਹੁੰਚੇ। ਇਸ ਮੌਕੇ ਮਰੀਜ਼ਾਂ ਨੂੰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਲਾਭ ਮਿਲ ਰਿਹਾ ਹੈ। ਯੋਜਨਾ ਦੇ ਤਹਿਤ ਦਸ ਲੱਖ ਰੁਪਏ ਦੀ ਸਿਹਤ ਸੁਵਿਧਾ ਮਰੀਜ਼ਾਂ ਨੂੰ ਉਪਲਬਧ ਕਰਵਾਈ ਗਈ ਹੈ।
ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਮਰੀਜ਼ ਸਿਹਤ ਯੋਜਨਾ ਦੇ ਤਹਿਤ ਇਲਾਜ ਕਰਵਾ ਰਹੇ ਨੇ। ਸਿਵਲ ਸਰਜਨ ਪਟਿਆਲਾ ਨੇ ਕਿਹਾ ਕਿ ਯੋਜਨਾ ਦਾ ਦਾਇਰਾ ਪ੍ਰਾਈਵੇਟ ਸੈਕਟਰ ਦੇ ਹਸਪਤਾਲਾਂ ਦੇ ਵਿੱਚ ਵੀ ਵਧਾਇਆ ਜਾ ਰਿਹਾ ਹੈ, ਤਾਂ ਕਿ ਮਰੀਜ਼ਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਤਸਵੀਰਾਂ ਇਹ ਬਨੂੜ ਦੀਆਂ ਨੇ, ਜਿੱਥੇ
ਜਿਹੜਾ ਇਹ ਸਿਹਤ ਯੋਜਨਾ ਬੀਮਾ ਸ਼ੁਰੂ ਹੋਇਆ ਪੰਜਾਬ ਸਰਕਾਰ ਵੱਲੋਂ, ਇਹ ਬਹੁਤ ਹੀ ਵਧੀਆ ਕੰਮ ਕੀਤਾ ਹੈ ਸਾਡੇ ਸੀ ਐਮ ਸਾਹਿਬ ਕੇਜਰੀਵਾਲ ਸਾਹਿਬ ਨੇ, ਤੇ ਇਹਦੇ ਵਿੱਚ ਅਹਿਮ ਰੋਲ ਹੈ ਜਿਹੜਾ ਉਹ ਸਾਡੇ ਐਮ ਐਲ ਏ ਸਾਹਿਬ ਤੇ ਸਾਡੀ ਯੂਥ ਦੀ ਟੀਮ ਦਾ ਹੈ, ਜਿਹੜੀ ਇਹ ਘਰ ਘਰ ਜਾ ਕੇ ਅਸੀਂ ਉਹ ਸਾਡੇ ਯੂਥ ਦੇ ਚਾਹੇ ਪਿੰਡਾਂ 'ਚ ਹੈ ਚਾਹੇ ਵਾਰਡਾਂ ਦੇ ਵਿੱਚ ਹੈ, ਉਹ ਸਾਡੀ ਡਿਊਟੀ ਲੱਗੀ ਹੋਈ ਹੈ ਤੇ ਸਾਡੇ ਦੋ ਦਿਨ ਤੋਂ ਯੂਥ ਦੇ ਜਿੰਨੇ ਵੀ ਵਰਕਰ ਹੈ ਉਹ ਇਸ ਕੰਮ ਨੂੰ ਨਿਭਾ ਰਹੇ ਆ।
ਤੇ ਹਸਪਤਾਲ ਦੇ ਵਿੱਚ ਚ- ਚਾਰ ਮਰੀਜ਼ਾਂ ਦੇ ਕਾਰਡ ਜਿਹੜੇ ਬਣੇ ਹੋਏ ਸੀ, ਜਿਨ੍ਹਾਂ ਦਾ ਅੱਜ ਤੋਂ ਹੀ ਇਲਾਜ ਇਸ ਪ੍ਰੋਗਰਾਮ ਦੇ ਤਹਿਤ, ਇਸ ਬੀਮਾ ਯੋਜਨਾ ਦੇ ਤਹਿਤ ਸ਼ੁਰੂ ਹੋ ਗਿਆ, ਜਿਹਦੇ ਵਿੱਚ ਦਸ ਲੱਖ ਦਾ ਇੱਕ ਫੈਮਿਲੀ ਦਾ ਜਿਹੜਾ ਇਲਾਜ ਆ ਉਹ ਬਿਲਕੁਲ ਫ੍ਰੀ ਹੈਗਾ ਤੇ ਉਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਹੈਗੀ, ਉਹਦੇ 'ਚ ਕੋਈ ਇਨਕਮ ਦੀ ਸੀਮਾ ਨਹੀਂ ਹੈ, ਕਾਰਡ ਬਣਨ 'ਚ ਕੋਈ ਕੋਈ ਹੋਰ ਕੋਈ ਕੰਡੀਸ਼ਨ ਨਹੀਂ ਹੈ। ਤੇ ਇਲਾਜ ਦੇ ਵਿੱਚ ਵੀ ਜਿੱਦਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਤੁਸੀਂ ਇੰਸ਼ੋਰੈਂਸ ਕਰਾਉਂਦੇ ਸੀਗੇ ਵੀ ਉਹਦੇ ਵਿੱਚ ਕਈ ਵਾਰੀ ਹੁੰਦਾ ਸੀ ਤੁਹਾਨੂੰ ਆਹ ਪਹਿਲਾਂ ਵਾਲੀਆਂ ਬਿਮਾਰੀਆਂ ਕਵਰ ਨਹੀਂ ਸੀ ਹੁੰਦੀਆਂ, ਜਿਹੜੀ ਉਸ ਤੋਂ ਬਾਅਦ ਵਾਲੀਆਂ ਬ- ਬਿਮਾਰੀਆਂ ਕਵਰ ਹੁੰਦੀਆਂ, ਇਹਦੇ ਵਿੱਚ ਸਾਰੀਆਂ ਬਿਮਾਰੀਆਂ ਕਵਰ ਹੈਗੀਆਂ ਨੇ। ਕੋਈ ਵੀ ਚਾਹੇ ਆਪਰੇਸ਼ਨ ਹੋਣਾ, ਚਾਹੇ ਕੋਈ ਵੈਸੇ ਇਲਾਜ ਹੋਣਾ, ਉਹ ਸਾਰਾ ਸਰਕਾਰ ਫ੍ਰੀ ਕਰਵਾਏਗੀ।
ਪਹਿਲਾਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਸਾਹਿਬ ਅ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਆਮ ਲੋਕਾਂ ਦੀ ਆਵਾਜ਼ ਸੁਣ ਕੇ ਇਹ ਯੋਜਨਾ ਸ਼ੁਰੂ ਕੀਤੀ ਹੈ। ਕਿਉਂਕਿ ਹਮੇਸ਼ਾ ਇਹ ਹੁੰਦਾ ਸੀ, ਜੇ ਕਿਸੇ ਆਮ ਘਰ 'ਚ ਬਿਮਾਰੀ ਠਮਾਰੀ ਆ ਜਾਂਦੀ ਤਾਂ ਉਹ ਬੰਦੇ ਤੇ ਇੱਕ ਬੋਝ ਪੈ ਜਾਂਦਾ ਸੀ, ਮੈਂ ਕਿੱਥੋਂ ਕਰਜ਼ਾ ਲਵਾਂ, ਕੀ ਜ਼ਮੀਨ ਵੇਚਾਂ, ਕੀ ਵੇਚਾਂ ਵੀ ਜਿਹਦੇ ਨਾਲ ਮੈਂ ਆਪਦਾ ਇਲਾਜ। ਜਿਹੜੀ ਸਿਹਤ ਯੋਜਨਾ, ਬੀਮਾ ਸਿਹਤ ਯੋਜਨਾ ਸ਼ੁਰੂ ਕੀਤੀ ਹੈ, ਇਹ ਆਮ ਲੋਕਾਂ ਦੀ ਸਹੂਲਤ ਲਈ ਹੈ, ਕੋਈ ਵੀ ਖੱਜਲ ਖੁਆਰੀ ਨਹੀਂ ਹੋਊਗੀ। ਜਿਨ੍ਹਾਂ ਲੋਕਾਂ ਦੇ ਹੁਣ ਮੈਂ ਇੱਥੇ ਦੇਖ ਰਹੀ ਹਾਂ ਕਾਰਡ ਬਣ ਰਹੇ ਨੇ, ਐਸਐਮਓ ਸਾਹਿਬ, ਸਾਡੇ ਮਾਨਯੋਗ ਐਸਐਮਓ ਸਾਹਿਬ ਹੈਗੇ ਨੇ, ਉਹਨਾਂ ਦੀ ਟੀਮ ਹੈ, ਸਿਵਲ ਸਰਜਨ ਸਾਹਿਬ ਹੈਗੇ ਨੇ, ਸਾਰੇ ਡਾਕਟਰ ਸਾਹਿਬ ਇੱਥੇ ਨੇ, ਇਹਨਾਂ ਦੀ ਅ, ਯੋਗਦਾਨ ਨਾਲ ਜਿਹੜੇ ਵੀ ਇੱਥੇ ਪੇਸ਼ੈਂਟ ਐਡਮਿਟ ਹੈ, ਕਾਰਡ ਬਣ ਰਹੇ, ਉਹ ਨਾਲ ਦੀ ਨਾਲ ਉਹਨਾਂ ਦਾ ਇਲਾਜ ਹੋ ਰਿਹਾ।